ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਗੁਰ ਇਤਿਹਾਸ ਦੀ, ਗੁਰਬਾਣੀ ਦੀ ਵਿਚਾਰ ਦੀ ਆਪ ਸੰਗਤਾਂ ਦੇ ਨਾਲ ਰੋਜ਼ਾਨਾ ਪ੍ਰਤੀ ਸਾਂਝ ਕੀਤੀ ਜਾਂਦੀ ਹੈ। ਅੱਜ ਆਪਾਂ ਜੈਕਾਰੇ ਬਾਰੇ ਗੱਲ ਕਰਨ ਜਾ ਰਹੇ ਹਾਂ ਵੀ ਜੈਕਾਰਾ ਸਾਨੂੰ ਕਿਵੇਂ ਬੁਲਾਉਣਾ ਚਾਹੀਦਾ ਹੈ, ਕਿਸ ਥਾਂ ਤੇ ਬੁਲਾਉਣਾ ਚਾਹੀਦਾ ਹੈ, ਕਿੱਥੇ ਨਹੀਂ ਬੁਲਾਉਣਾ ਚਾਹੀਦਾ। ਜਿਵੇਂ ਕਿ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ 14 ਜੰਗ ਲੜੇ ਸਨ। 14 ਜੰਗਾਂ ਦੇ ਜਦੋਂ ਤਿਆਰੇ ਕੀਤੇ ਜਾਂਦੇ ਸਨ ਤਾਂ ਉਸ ਵਕਤ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਜਾਂਦੀ ਸੀ। ਉਸ ਤੋਂ ਉਪਰੰਤ ਜੈਕਾਰੇ ਛੱਡੇ ਜਾਂਦੇ ਸਨ, ਨਗਾਰੇ ਵਜਾਏ ਜਾਂਦੇ ਸਨ। ਭਾਵ ਜੈਕਾਰਾ ਕਿਉਂ ਛੱਡਿਆ ਜਾਂਦਾ ਸੀ? ਕਿਉਂਕਿ ਜੈਕਾਰਾ ਇੰਨੇ ਪ੍ਰੇਮ ਦੇ ਨਾਲ ਪਿਆਰ ਵਿੱਚ ਭਿੱਜ ਕੇ ਛੱਡਿਆ ਜਾਂਦਾ ਸੀ ਕਿ ਜਿਹੜੇ ਯੋਧੇ ਸੂਰਮੇ ਬਹਾਦਰ ਸਿੱਖ ਸਨ, ਉਹ ਜੰਗ ਲੜਨ ਦੇ ਵਾਸਤੇ ਤਿਆਰ ਹੋ ਜਾਂਦੇ ਸਨ। ਭਾਵ ਉਹਨਾਂ ਵਿੱਚ ਹੋਸ਼ ਜੋਸ਼ ਭਰ ਜਾਂਦਾ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੋ ਜਾਂਦੀ ਸੀ। ਅੱਜ ਜਦੋਂ ਆਪਾਂ ਜੈਕਾਰਾ ਸੁਣਦੇ ਹਾਂ, ਕੋਈ ਵੀ ਵਜ਼ੀਰ ਜਿਹੜਾ ਹੈ, ਮੈਂ ਬੇਨਤੀ ਕਰਾਂ, ਉਹ ਮਨ ਕਰਕੇ ਜੈਕਾਰਾ ਨਹੀਂ ਬੁਲਾਉਂਦਾ। ਭਾਵ ਜੈਕਾਰੀਆਂ ਛੱਡੀਆਂ ਜਾਂਦੀਆਂ ਨੇ, ਜੈਕਾਰੀਆਂ ਭਾਵ ਜਿਵੇਂ ਥੋੜ੍ਹੀ ਜਿਹੀ ਆਵਾਜ਼ ਕੱਢਣੀ। ਇੱਕ ਹੈ ਵੀ ਗੱਜ ਕੇ ਆਵਾਜ਼ ਦੇ ਵਿੱਚ ਜੈਕਾਰਾ ਛੱਡਣਾ। ਭਾਵ ਜਦੋਂ ਗੱਜ ਕੇ ਆਵਾਜ਼ ਦੇ ਵਿੱਚ ਜੈਕਾਰਾ ਛੱਡਿਆ ਜਾਂਦਾ ਤਾਂ ਸਾਰੀ ਸੰਗਤ ਨੂੰ ਵੀ ਪਤਾ ਲੱਗ ਜਾਂਦਾ ਵੀ ਜੈਕਾਰਾ ਬੁਲਾਉਣ ਵਾਲਾ ਸਿੰਘ ਕੋਈ ਅੱਗੇ ਹੈ। ਨੰਬਰ 2 ਤੇ ਗੱਲ ਇਹ ਹੈ ਵੀ ਜਦੋਂ ਵੀ ਕਿਤੇ ਕਥਾ ਹੁੰਦੀ ਹੋਵੇ ਜਾਂ ਕੀਰਤਨ ਹੁੰਦਾ ਹੋਵੇ ਜਾਂ ਬਾਣੀ ਪੜ੍ਹੀ ਜਾ ਰਹੀ ਹੈ, ਕੋਈ ਵੀ ਲੀਡਰ ਆਇਆ ਤਾਂ ਲੀਡਰ ਆਉਣ ਦੇ ਵਕਤ ਚੱਲਦੇ ਹੋਏ ਦੀਵਾਨ ਦੇ ਵਿੱਚ ਸਾਡੇ ਦੁਨੀਆ ਦੇ ਲੋਕ ਬਹੁਤ ਵੱਡੀ ਮੂਰਖਤਾਈ ਕਰਦੇ ਨੇ। ਭਾਵ ਉੱਥੇ ਜੈਕਾਰਾ ਛੱਡਦੇ ਨੇ ਵੀ ਲੀਡਰ ਆ ਪਹੁੰਚਿਆ ਹੈ। ਸੋ ਇਹ ਮੂਰਖ ਮੱਤ ਹੈ। ਇਸ ਕਰਕੇ ਭਾਈ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾਂ ਗੁਰੂ ਜੀ ਦਾ ਕੀਰਤਨ ਚੱਲ ਰਿਹਾ ਹੈ, ਗੁਰਬਾਣੀ ਚੱਲ ਰਹੀ ਹੈ, ਉਹ ਤੋਂ ਵੱਡਾ ਕੁਛ ਵੀ ਨਹੀਂ ਹੈ। ਇਸ ਕਰਕੇ ਇੱਦਾਂ ਜੈਕਾਰੇ ਨਹੀਂ ਬੁਲਾਉਣੇ ਚਾਹੀਦੇ। ਜੈਕਾਰੇ ਬੁਲਾਓ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰੇਮ ਦੇ ਵਿੱਚ ਭਿੱਜ ਕੇ ਜੈਕਾਰੇ ਛੱਡਣੇ ਨੇ ਜੀ, ਤਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੱਕ ਸਾਡੀ ਅੰਦਰ ਦੀ ਆਵਾਜ਼ ਪਹੁੰਚੇ। ਭਾਵ ਪਾਤਸ਼ਾਹ ਦੇ ਘਰ ਦੇ ਨਾਲ ਸਾਡਾ ਸਦਾ ਵਾਸਤੇ ਮਿਲਾਪ ਬਣਿਆ ਰਵੇ। ਜੈਕਾਰਾ ਹੁਣ ਆਪਾਂ ਕਿਵੇਂ ਛੱਡਣਾ ਹੈ? ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਐਦਾਂ ਜੈਕਾਰਾ ਬੁਲਾਉਣਾ ਹੈ। ਜਾਂ ਜੈਕਾਰਾ ਕਿੱਦਾਂ ਬੁਲਾਇਆ ਜਾਂਦਾ ਹੈ? ਸਤਿ ਸ੍ਰੀ ਅਕਾਲ ਪਿੱਛੋਂ ਕਿਹਾ ਜਾਂਦਾ, ਨਹੀਂ, ਸਤਿ ਸ਼੍ਰੀ ਅਕਾਲ। ਇਸ ਕਰਕੇ ਕਈ ਕਹਿੰਦੇ